ਬੇਰੁਜ਼ਗਾਰੀ ਨੇ ਪੰਜਾਬ ਵਿੱਚ ਲੁੱਟਾਂ ਖੋਹਾਂ ਤੇ ਜਿਹੜੀ ਸਨੈਚਿੰਗ ਆ, ਚੋਰੀਆਂ ਨੇ, ਉਹਨਾਂ ਨੂੰ ਬਹੁਤਾਤ ਜਿਹੜੀ ਉਹਦੀ ਕਰ ਦਿੱਤੀ ਹੈ। ਅਕਸਰ ਹੀ ਆਪਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ ਕਿ ਲੁੱਟਾਂ ਖੋਹਾਂ, ਚੋਰੀਆਂ ਦੀਆਂ, ਸਨੈਚਿੰਗ ਦੀਆਂ ਖਬਰਾਂ ਜਿਹੜੀਆਂ ਉਹ ਸਾਡੇ ਟੀਵੀ ਜਾਂ ਅਖਬਾਰਾਂ ਤੇ ਜਾਂ ਸੋਸ਼ਲ ਮੀਡੀਆ ਤੇ ਛਾਈਆਂ ਰਹਿੰਦੀਆਂ। ਪਰ ਜੇ ਇਹ ਚੋਰੀਆਂ ਕਿਸੇ ਧਾਰਮਿਕ ਸਥਾਨ ਤੇ ਹੋਣ ਤਾਂ ਬੜਾ ਸੰਜੀਦਾ ਵਿਸ਼ਾ ਬਣ ਜਾਂਦਾ। ਲੋਕ ਆਪਣੀ ਆਸਥਾ ਲੈ ਕੇ ਗੁਰਦੁਆਰਿਆਂ, ਮੰਦਰਾਂ 'ਚ ਜਾਂਦੇ ਨੇ ਤਾਂ ਉੱਥੋਂ ਬਾਹਰੋਂ ਉਹਨਾਂ ਦੇ ਮੋਟਰਸਾਈਕਲ, ਕਈਆਂ ਦੀਆਂ ਜੁੱਤੀਆਂ ਚੱਕੀਆਂ ਜਾਂਦੀਆਂ। ਕੈਸੀ ਸੋਚ ਲੈ ਕੇ ਲੋਕ ਧਾਰਮਿਕ ਸਥਾਨਾਂ ਤੇ ਆਉਂਦੇ ਆ ਕਿ ਉੱਥੇ ਆ ਕੇ ਵੀ ਚੋਰੀਆਂ ਕਰਨੋਂ ਨਹੀਂ ਟਲਦੇ। ਇੱਕ ਮਸਲਾ ਫਿਰੋਜ਼ਪੁਰ ਦੇ ਵਿੱਚ ਆਇਆ, ਸਾਹਮਣੇ ਆਇਆ ਕਿ ਜਿੱਥੇ ਫਿਰੋਜ਼ਪੁਰ ਦੇ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ, ਗੁਰੂ ਗੋਬਿੰਦ ਸਿੰਘ ਦੀ ਯਾਦ ਨਾਲ ਸਮਰਪਿਤ ਗੁਰਦੁਆਰਾ ਸਾਹਿਬ ਜਿਹੜਾ ਜਾਮਨੀ ਸਾਹਿਬ ਦੇ ਵਿੱਚ ਅਕਸਰ ਲੋਕ ਐਤਵਾਰ ਨੂੰ ਉੱਥੇ ਜਾਂਦੇ ਆ ਤੇ ਐਤਵਾਰ ਨੂੰ ਆਪਣੀ ਆਸਥਾ ਲੈ ਕੇ ਇਹ ਵੀਰ ਵੀ ਉੱਥੇ ਗਿਆ ਸੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹੈ ਜਸਵੀਰ ਸਿੰਘ ਜੀ, ਪਿੰਡ ਪਿਆਰਿਆਣਾ, ਜ਼ਿਲ੍ਹਾ ਫਿਰੋਜ਼ਪੁਰ।
ਤੁਸੀਂ ਜਾਮਨੀ ਸਾਹਿਬ ਗੁਰਦੁਆਰਾ ਜਿਹੜਾ ਗਏ ਸੀ, ਉੱਥੇ ਕੀ ਗੱਲ ਬਣੀ? ਕੀ ਉਦਣ ਗਏ ਸੀ ਜਾਂ ਅੱਗੇ ਵੀ ਜਾਂਦੇ ਹੋ?
ਸਰ, ਮੈਂ ਹਰ ਐਤਵਾਰ ਜਾਣਾ ਤੇ ਮੱਸਿਆਂ ਦੀ ਮੱਸਿਆ ਜਾਣਾ ਜੀ। ਤੇ ਉਸ ਦਿਨ ਸਵੇਰੇ ਮੈਂ 6, 6:30 ਵਜੇ ਗਿਆ ਸੀ ਸਵੇਰੇ ਤੇ 8-9 ਵਜੇ ਮੈਂ ਤਕਰੀਬਨ ਮੈਂ ਸ਼ੈਲਰ ਚਲਾ ਜਾਣਾ ਜੀ। ਤੇ 2:25 ਤੇ ਮੈਂ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਗਿਆ ਜੀ। ਉਸ ਤੋਂ ਬਾਅਦ ਮੈਂ ਅੱਧੇ ਘੰਟੇ ਬਾਅਦ ਆਇਆ ਜੀ।
ਅੱਛਾ।
ਤੇ ਅੱਧੇ ਘੰਟੇ ਬਾਅਦ ਮੈਂ ਵੇਖਿਆ ਜੀ, ਮੋਟਰਸਾਈਕਲ ਮੇਰਾ ਗਾਇਬ ਹੋ ਗਿਆ ਜੀ।
ਹਾਂ।
ਇਸ ਤੋਂ ਬਾਅਦ ਮੈਂ ਬਾਬਿਆਂ ਕੋਲ ਦਰਖਾਸਤ ਕੀਤੀ ਜੀ, ਪਰ ਉਹਨਾਂ ਨੇ ਕੁਛ ਹੱਲਾ ਨਹੀਂ ਕੀਤਾ। ਤੇ ਬਾਅਦ ਹਾਂਜੀ, ਕਮੇਟੀ ਕੋਲ ਵੀ ਗਏ ਸੀਗੇ ਜੀ।
ਉੱਥੋਂ ਦੀ ਕਮੇਟੀ ਕੋਲੇ ਗਏ ਤੁਸੀਂ?
ਉਹਨਾਂ ਨੇ ਕਿਹਾ ਬਈ ਤੁਸੀਂ ਆਪਣੇ ਪਾਰਕਿੰਗ 'ਚੋਂ ਲਾਇਆ ਕਰੋ, ਪਰਚੀਆਂ 'ਚ ਨਾ ਲਾਇਆ ਕਰੋ। ਤੇ ਇੰਨੀ ਕੁ ਬੇਨਤੀ ਉਹਨਾਂ ਨੇ ਸਵੀਕਾਰ ਕੀਤੀ ਸਾਡੀ।
ਜਿੱਥੇ ਪਰਚੀ ਕੱਟਦੇ, ਐਤਵਾਰ ਨੂੰ ਤਾਂ ਪਰਚੀ ਵੀ ਕੱਟਦੇ, ਉਧਰ ਖਿਲਾਰਿਆ ਸੀ ਕਿ ਕਿਸੇ ਹੋਰ ਪਾਸੇ?
ਨਹੀਂ ਨਹੀਂ, ਆਪਣੇ ਬਾਬਾ ਜੀ ਦਾ ਡੇਰਾ ਬਣਿਆ ਹੈ, ਆਪਣੇ ਜਗਤਾਰ ਸਿੰਘ ਜੀ ਦਾ ਜੀ। ਤਕਰੀਬਨ ਅਸੀਂ ਐਤਵਾਰ ਅਸੀਂ ਉੱਥੇ ਹੀ ਠੱਲਦੇ ਹਾਂ ਜੀ। ਹਾਂਜੀ।
ਜਿੱਥੇ ਮੇਨ ਗੇਟ ਹੈ, ਸਾਹਮਣੇ ਗੇਟ ਹੈ, ਉਸ ਪਾਸੇ ਉੱਥੇ ਕੋਈ ਕੈਮਰਾ ਨਹੀਂ ਲੱਗਾ?
ਕੈਮਰੇ ਦੋ ਤਿੰਨ ਲੱਗੇ ਜੀ, ਪਰ ਉਹਨਾਂ ਨੇ ਸਾਨੂੰ ਡਿਟੇਲ ਪੂਰੀ ਦਿੱਤੀ ਹੈ ਜੀ, ਪਰ ਉਹ ਸ਼ਖਸ ਦੀ ਸਾਨੂੰ ਤਸਵੀਰ ਨਜ਼ਰ ਨਹੀਂ ਆਈ ਇੰਨੀ ਸਾਫ਼ ਜੀ।
ਜਿਹੜੀਆਂ ਵੀਡੀਓ ਤੁਸੀਂ ਆ ਨਾਲ ਨਾਲ ਚੱਲ ਰਹੀਆਂ, ਜਿਹੜੀਆਂ ਤੁਸੀਂ ਸਾਨੂੰ ਦਿਖਾ ਰਹੇ ਹੋ, ਇਸ ਵੀਡੀਓ ਦੇ ਵਿੱਚੋਂ ਕੀ ਸਾਬਤ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਇਹ ਸਾਡਾ ਮੋਟਰਸਾਈਕਲ ਹੈ ਜੀ, ਕਿਉਂ ਸੀਟ ਪਾਟੀ ਹੋਈ ਹੈ ਜੀ, ਨੀਲੇ ਆਪਣੇ ਪੀਲੇ ਕਲਰ ਦੀ ਹੈਗੀ ਹੈ, ਕਵਰ ਲੱਗਾ ਹੋਇਆ ਜੀ। ਤੇ ਅਸੀਂ ਬਹੁਤ ਹੀ ਧਿਆਨ ਨਾਲ
ਕਿਹੜੀਆਂ ਕਿਹੜੀਆਂ ਨਿਸ਼ਾਨੀਆਂ ਤੁਹਾਡੀਆਂ?
ਆਪਣੇ ਇੱਕ ਤਾਂ ਲੌਕ ਦੂਜਾ ਲੱਗਾ ਜੀ ਉਤਲਾ ਪਾਸਾ ਜੀ, ਤੇ ਅਲਾਈ ਵੀਲ ਮੋਟਰਸਾਈਕਲ ਹੈ ਜੀ, ਤੇ ਲਾਲ ਕਲਰ ਤੇ ਕਾਲੇ ਕਲਰ ਦਾ ਜੀ। ਪਰ ਉਹ ਸਾਨੂੰ ਬਾਅਦ ਦੇ ਵਿੱਚ ਭੁਲੇਖਾ ਪੈ ਗਿਆ ਜੀ, ਉਹ ਸ਼ਖਸ ਨਹੀਂ ਸੀਗਾ ਜਿਹੜਾ ਲਾਲ ਟੀ-ਸ਼ਰਟ ਪਾ ਕੇ ਆਇਆ, ਪਰ ਉਹ ਜੋ ਚਿੱਟੀ ਸ਼ਰਟ ਤੇ ਚਿੱਟਾ ਪਰਨਾ ਤੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਜੀ, ਤੇ ਉਹ ਲੈ ਕੇ ਜਾਂਦਾ ਤੇ ਨਾਲ ਬਾਹਰ ਬੈਠੇ ਜਨਾਨੀ ਇੱਕ, ਉਹਨੂੰ ਲੈ ਜਾਂਦਾ ਜੀ।
ਜਿਹੜੀ ਉਹ ਔਰਤ ਆ ਉਸ ਵੀਡੀਓ ਦੇ ਵਿੱਚ, ਉਹ ਵੀ ਉਸੇ ਤੁਹਾਡੇ ਮੋਟਰਸਾਈਕਲ ਤੇ ਜਾ ਰਹੀ?
ਹਾਂਜੀ, ਹਾਂਜੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੀ ਕਰ ਸਕਦੇ ਹਾਂ ਜੀ ਵੀ ਜਲਦ ਤੋਂ ਜਲਦ ਮੇਰਾ ਮੋਟਰਸਾਈਕਲ ਮੈਨੂੰ ਮਿਲ ਜਾਏ। ਮੈਂ ਇੰਨਾ ਹੀ ਧੰਨਵਾਦ ਹੋਵਾਂਗਾ ਸਾਰੀ ਜਨਤਾ ਦਾ।
ਕੀ ਕੰਮ ਕਾਰ ਕੀ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਕਰਦਾ ਜੀ ਸ਼ੈਲਰ ਦੇ ਵਿੱਚ, 8 ਤੋਂ 8 ਮੇਰੀ ਡਿਊਟੀ ਆ ਜੀ ਸ਼ੈਲਰ ਦੇ ਵਿੱਚ। ਮੇਰੇ ਨਿੱਕੇ ਨਿੱਕੇ ਬੱਚੇ ਆ ਜੀ, ਤੇ ਮੈਂ ਇਹੀ ਬੇਨਤੀ ਕਰਦਾ ਮੇਰੀ ਮੋਟਰਸਾਈਕਲ ਮੈਨੂੰ ਮਿਲ ਜਾਵੇ, ਮੈਂ ਬਹੁਤ ਆਪ ਜੀ ਦਾ ਧੰਨਵਾਦ ਹੋਵਾਂਗਾ।
ਸੋ ਇਹਨੇ ਮਹਿੰਗਾਈ ਦੇ ਯੁੱਗ ਵਿੱਚ ਬੰਦਾ ਇੱਕ ਅੱਧੀ ਵਾਰ ਹੀ ਕੋਈ ਚੀਜ਼ ਵਹੀਕਲ ਲੈ ਪਾਉਂਦਾ, ਫਿਰ ਉਹ ਗਰੀਬ ਬੰਦਾ ਹੋਵੇ, ਦਿਹਾੜੀਦਾਰ ਹੋਵੇ ਤਾਂ ਹੋਰ ਵੱਡੀ ਮੁਸੀਬਤ ਬਣ ਜਾਂਦੀ ਹੈ। ਅਜਿਹੇ ਦੇ ਵਿੱਚ ਇਸ ਵੀਰ ਦਾ ਮੋਟਰਸਾਈਕਲ ਧਾਰਮਿਕ ਸਥਾਨ ਤੋਂ ਚੋਰੀ ਹੋਣਾ ਇੱਕ ਹੋਰ ਵੀ ਵੱਡੀ ਗੱਲ ਬਣਦੀ। ਚਾਹੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੇ ਪਰਚੀ ਸਿਸਟਮ ਲਾਇਆ, ਉੱਥੇ ਫ੍ਰੀ ਸੇਵਾਦਾਰ ਬੈਠੇ ਹੁੰਦੇ ਨੇ, ਦੂਜੇ ਪਾਸੇ ਕਿ ਹਰ ਮੋਟਰਸਾਈਕਲ ਦੇ ਉੱਤੇ ਸਟਿੱਕਰ ਲੱਗਦਾ, ਜਦੋਂ ਵਾਪਸੀ ਤੇ ਮੋਟਰਸਾਈਕਲ ਨਿਕਲਦਾ ਤੇ ਉਹ ਸਟਿੱਕਰ ਦੇਖ ਕੇ ਚੈੱਕ ਕਰਕੇ ਫਿਰ ਕੱਢਦੇ ਆ। ਸੋ ਇਹ ਜਿਹੜੇ ਰੂਟੀਨ ਦੇ ਵਿੱਚ ਲੋਕ ਜਾਂਦੇ ਗੁਰਦੁਆਰਾ ਸਾਹਿਬ ਦੇ ਵਿੱਚ, ਅਕਸਰ ਹੀ ਦੂਜੇ ਪਾਸੇ ਮੋਟਰਸਾਈਕਲ ਜਾਂ ਆਪਦੇ ਵਹੀਕਲ ਠੱਲ ਦਿੰਦੇ ਆ, ਕਿਉਂਕਿ ਇਹਨਾਂ ਨੇ ਸੇਵਾ ਕਰਨੀ ਹੁੰਦੀ ਹੈ। ਤਾਂ ਇਸੇ ਚੱਕਰ ਦੇ ਵਿੱਚ ਇਸ ਵੀਰ ਦਾ ਮੋਟਰਸਾਈਕਲ ਗਵਾਚ ਗਿਆ। ਪਰ ਹੈਰਾਨਗੀ ਦੀ ਹੱਦ ਹੈ, ਧਾਰਮਿਕ ਸਥਾਨ ਤੇ ਆ ਕੇ ਚੋਰੀਆਂ ਕਰਨ ਦਾ ਸਿਲਸਿਲਾ ਜਿਹੜਾ ਉਹ ਵੀ ਵੱਧਦਾ ਜਾ ਰਿਹਾ। ਪਹਿਲਾਂ ਲੋਕੀ ਚੱਪਲਾਂ ਚੱਕਦੇ ਹੁੰਦੇ ਸੀ, ਹੁਣ ਵੱਡੇ ਵਹੀਕਲ ਵੀ ਜਿਹੜੇ ਹੈਗੇ ਧਾਰਮਿਕ ਸਥਾਨਾਂ ਤੋਂ ਚੋਰੀ ਹੋਣੇ ਸ਼ੁਰੂ ਹੋ ਗਏ। ਸੋ ਗੁਰਦੁਆਰਾ ਸਾਹਿਬ ਦੇ ਜਿਹੜੀ ਮੈਨੇਜਮੈਂਟ ਕਮੇਟੀ, ਉਹਨੂੰ ਵੀ ਚਾਹੀਦਾ ਕਿ ਹਰ ਏਰੀਆ ਦੇ ਵਿੱਚ CCTV ਲੱਗਾ ਹੋਵੇ ਤਾਂ ਕਿ ਅਜਿਹੇ ਜਿਹੜੇ ਸ਼ਖਸ ਜੋ ਚੋਰੀਆਂ ਕਰਦੇ ਆ ਉਹਨਾਂ ਦਾ ਚਿਹਰਾ ਬੇਨਕਾਬ ਜਿਹੜਾ ਹੋ ਸਕੇ।